ਸਰ, ਜਿਹੜੀ ਖੂਨੀ ਮਾਜਰੇ ਰੋਡ ਹੈ, ਉਹਤੇ ਤੇ ਸੀਵਰੇਜ ਪਿਆ ਪਿੱਛੇ ਜਿਹੇ ਹੁਣੇ ਸੀ, ਪੰਜਾਬ ਵਾਟਰ ਸੀਵਰੇਜ ਬੋਰਡ ਨੇ ਪਾਇਆ। ਉਹਨਾਂ ਨੇ ਉਹਦੀ ਰੈਸਟੋਰੇਸ਼ਨ ਕਰਨੀ ਹੈ ਤੇ ਉਹਨੂੰ ਮੇਨਟੇਨ ਕਰਕੇ ਰੱਖਣਾ ਜਦੋਂ ਤੱਕ ਪੂਰੀ ਉਹਦੀ ਕੰਪੈਕਸ਼ਨ ਨਹੀਂ ਹੁੰਦੀ। ਉਸ ਉਪਰੰਤ ਨਗਰ ਕੌਂਸਲ ਨੇ ਰੋਡ ਬਣਾ ਕੇ ਦੇਣੀ ਹੈ ਸਰ। ਉਹਦੇ ਟੈਂਡਰ ਸਾਡੇ ਹੋ ਗਏ, ਅਤੇ ਫਾਈਨੈਂਸ਼ੀਅਲ ਬਿਡ ਖੁੱਲ੍ਹਣੀ ਉਹਦੀ।
ਈਓ ਸਾਹਿਬ, ਜਦ ਤੱਕ ਜਿਹੜਾ ਤੁਸੀਂ ਐਸਟੀਪੀ ਦੀ ਗੱਲ ਕਰਦੇ ਹੋ, ਉੱਥੇ ਲੋਕ ਕਹਿੰਦੇ ਵੀ ਐਸਟੀਪੀ ਲੱਗ ਗਿਆ। ਜਦੋਂ ਐਸਟੀਪੀ ਤਾਂ ਲੱਗ ਰਿਹਾ, ਜੋ ਹਾਲਾਤ ਨੇ ਮੌਕੇ ਤੋਂ ਲੱਗ ਰਿਹਾ ਵੀ 1.5-2 ਸਾਲ ਤੋਂ ਪਹਿਲਾਂ ਕੰਪਲੀਟ ਨਹੀਂ ਹੁੰਦਾ, ਜਦ ਤੱਕ ਲੋਕ ਇੱਦਾਂ ਹੀ ਸਫਰ ਕਰਨਗੇ?
ਨਹੀਂ, ਰੋਡ ਤਾਂ ਬਣ ਜਾਣਗੇ ਉਸ ਤੋਂ ਪਹਿਲਾਂ।
ਨਹੀਂ, ਕੋਈ ਐਦਾਂ ਦੀ ਹੋਣੀ ਜਿਹੜਾ ਹੁਣ ਗਾਰਾ ਹੋਇਆ ਵਾ ਜੀ, ਉੱਥੇ ਆਪਾਂ ਕੁਝ ਉਹ ਕਰ ਸਕੀਏ ਜਿਹੜਾ ਲੋਕ ਲੰਘ ਸਕਣ ਉੱਥੇ।
ਮੈਂ ਕਿਹਾ ਸੀਵਰੇਜ ਬੋਰਡ ਦੇ ਐਸਡੀ ਨੂੰ ਹੁਣ ਵੀ, ਦੀਪਕ ਕੁਮਾਰ ਨੂੰ ਵੀ। ਉਹ ਕਹਿੰਦੇ ਕਰਾ ਕੇ ਦਿੰਦਾ ਕੁਝ ਮੋਟਰੇਬਲ।
ਸੰਤੇ ਮਾਜਰੇ ਤੋਂ ਲੈ ਕੇ ਜਿਹੜਾ ਉਧਰ ਉਹ ਵੀ ਰੋਡ ਬੰਦ ਹੈ। ਆ ਖੂਨੀ ਮਾਜਰੇ ਕਾਲਜ ਵਾਲਾ ਪੁਲਿਸ ਸਟੇਸ਼ਨ ਜਾਣ ਨੂੰ ਲੋਕ ਔਖੇ, ਇਹਦੇ ਬਾਰੇ ਕੋਈ ਜਲਦੀ ਪ੍ਰਪੋਜ਼ਲ?
ਇਹ ਸਭ ਕੁਝ ਤਾਂ ਬਰਸਾਤਾਂ ਕਰਕੇ ਦਿੱਕਤ ਆ ਜ਼ਿਆਦਾ। ਦੇਖੋ, ਕੋਈ ਸੀਵਰੇਜ ਬੋਰਡ ਦੇ ਕੰਮ ਜਿਹੜੇ ਹੈਗੇ ਆ, ਉਹ ਮੁਕੰਮਲ ਹੋਣਗੇ ਤਾਂ ਹੀ ਇਹਦੇ ਨਾਲ ਰਾਹਤ ਮਿਲਣੀ ਹੈ।
ਐਸਟੀਪੀ ਦੇ ਜਿਹੜੀ ਵਾਪਸੀ ਵਾਲਾ ਪਾਣੀ ਹੈ ਸਰ, ਜਿਹੜਾ ਜਾਏਗਾ, ਉਹਨੇ ਵੀ ਅੱਗੇ ਜਾਣਾ ਜੀ ਨਦੀ ਵੱਲ ਨੂੰ, ਉਹਦੇ ਵਾਸਤੇ ਫਿਰ ਸੜਕ ਦਾ ਕਿੱਦਾਂ ਕਰੋਗੇ ਤੁਸੀਂ?
ਉਹ ਤਾਂ ਸਰ ਉਹ ਕਹਿ ਰਹੇ ਸੀਗੇ ਕਿ ਜਿਹੜਾ ਥੱਲੋਂ ਆਪਣਾ ਕਰਕੇ ਮਤਾ ਪਾਸ ਹੋਊਗਾ ਉਹਨਾਂ ਦਾ ਆਉਣ ਵਾਲੀ ਮੀਟਿੰਗ 'ਚ।
ਨਹੀਂ, ਫਿਰ ਸੜਕ ਦੁਬਾਰਾ ਪੱਟੂਗੇ ਉਹਦੇ ਵਾਸਤੇ?
ਪਰ ਉਹ ਨੀਚੋਂ ਕਹਿੰਦੇ ਜਿਵੇਂ ਇਹ ਨਹੀਂ ਪਾਉਂਦੇ ਆਪਣਾ ਟੈਲੀਫੋਨ ਵਾਲੇ ਜਾਂ ਹੋਰ ਵਾਲੇ ਕੇਬਲ ਨੀਚੋਂ ਅੰਡਰਗਰਾਉਂਡ, ਬਿਨਾਂ ਰੋਡ ਨੂੰ ਪੱਟਿਆ। ਰੋਡ ਤਾਂ ਬੰਦ ਨਹੀਂ ਹੋ ਪਾ ਰਹੀ, ਟ੍ਰੈਫਿਕ ਬਹੁਤ ਜ਼ਿਆਦਾ ਹੈ। ਉਹ ਕਹਿੰਦੇ ਵਨ ਵੇ ਵੀ ਨਹੀਂ ਹੋ ਰਿਹਾ ਟ੍ਰੈਫਿਕ ਉੱਤੇ ਵਾਰੀ ਵਾਰੀ।
ਅੱਛਾ।
ਹਾਂ।
ਸਰ, ਸ਼ਿਵਾਲਿਕ ਦੇ ਕੋਲ ਜਦੋਂ ਧਰਨਾ ਲੱਗਿਆ ਸੀ, ਆਪਾਂ ਗੱਲ ਵੀ ਕੀਤੀ ਸੀ, ਤੁਸੀਂ ਬਿਆਨ ਦਿੱਤਾ ਸੀ ਕਿ 20 ਤਰੀਕ ਤੱਕ ਅਸੀਂ ਕਰਾਂਗੇ ਕੋਈ ਨਾ ਹੱਲ, ਪਰ ਹਾਲੇ ਤੱਕ ਉਹਦਾ ਕੋਈ ਹੱਲ
ਮੈਡਮ, ਉਹਦਾ ਇਸ ਤਰ੍ਹਾਂ ਸੀ ਕਿ 21 ਨੂੰ ਟੈਂਡਰ ਖੁੱਲ੍ਹੇ ਆਪਣੇ, ਉਹਦੀ ਟੈਕਨੀਕਲ ਬਿਡ ਇਹਨਾਂ ਨੇ ਤਿਆਰ ਕਰ ਲਈ ਹੈ। ਹੁਣ ਐਕਚੁਅਲੀ ਸਾਡਾ
ਬੋਲੀ।
ਆਪਣੇ ਆਪਣਾ ਹੈਗੇ ਟੈਂਡਰ ਦਾ ਪ੍ਰੋਸੈਸ ਮੁਕੰਮਲ ਹੋ ਜਾਣਾ ਇਸੇ ਹਫਤੇ ਤੇ ਸੋਮਵਾਰ ਤੋਂ ਇਸੇ ਵਰਕ ਆਰਡਰ ਜਾਰੀ ਕਰ ਦਾਂਗੇ ਉਹਨਾਂ ਨੂੰ।
ਔਰ ਦਰਪਣ ਸਿਟੀ ਜਿਹੜਾ ਕੂੜੇ ਦਾ ਢੇਰ ਹੈ, ਉਸ ਨੂੰ ਲੈ ਕੇ ਕੀ ਕਹੋਗੇ?
ਉਹਦੇ